ਸਕੈਚ ਵਗੈਰਾ ਤਿਆਰ ਕੀਤੀ ਜਾ ਰਹੀ ਹੈ। ਹੂਬਹੂ ਇਸ ਤਰੀਕੇ ਨਾਲ ਲੱਗਦਾ ਕਿ ਜਿਹੜਾ ਬਜਰੰਗ ਬਲੀ ਸਾਹਮਣੇ ਜਿਹੜਾ ਵਿਰਾਜਮਾਨ ਹੋ ਗਏ ਹੁਣ।
ਨਹੀਂ ਜੀ, ਮੈਂ ਕਿਸੇ ਕੋਲੋਂ ਸਿੱਖਿਆ ਨਹੀਂ, ਬਸ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਮੈਨੂੰ ਇਹ ਸਭ ਕੁਝ ਉਹਨਾਂ ਨੇ ਬਖਸ਼ਿਆ।
ਤੁਹਾਡਾ ਕਦੀ ਮਨ ਨਹੀਂ ਕੀਤਾ ਮੈਂ ਵੀ ਬਾਹਰ ਜਾ ਕੇ ਬੱਚਿਆਂ ਦੇ ਨਾਲ ਖੇਡਾਂ?
ਕਦੀ ਕਦੀ ਮੈਂ ਖੇਡ ਲੈਂਦਾ, ਪਰ ਮੇਰਾ ਜ਼ਿਆਦਾਤਰ ਫੋਕਸ ਇਹਦੇ ਵਿੱਚ ਹੀ ਹੈ, ਮੈਨੂੰ ਮਜ਼ਾ ਇਹਦੇ ਵਿੱਚ ਹੀ ਆਉਂਦਾ ਬਣਾਉਣ 'ਚ।
ਜਿਹਨੇ ਪੰਜਾਬ ਹੀ ਨਹੀਂ ਵਿਦੇਸ਼ਾਂ ਦੀ ਧਰਤੀ ਤੇ ਵੀ ਜਿਹੜੀ ਮੱਲਾਂ ਮਾਰੀਆਂ ਨੇ ਸੰਗੀਤ ਦੇ ਜ਼ਰੀਏ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿਹੜੀ ਹੂਬਹੂ ਜਿਹੜੀ ਸਿੱਧੂ ਮੂਸੇਵਾਲੇ ਜਿਹੜੀ ਤਸਵੀਰ ਹੈ।
ਚੀਜ਼ਾਂ ਅਸੀਂ ਇੱਕ ਪੈਨਸਿਲ ਅਤੇ ਇੱਕ ਪੇਪਰ ਨਾਲ ਵੀ ਮੈਂ ਸਟਾਰਟ ਕੀਤਾ ਸੀ ਅਤੇ ਅਸੀਂ ਉਹਦੇ ਨਾਲ ਵੀ ਬਣਾ ਸਕਦੇ ਹਾਂ। ਕੋਈ ਮਹਿੰਗੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ, ਮੈਂ ਵੀ ਸਸਤੀ ਚੀਜ਼ਾਂ ਤੋਂ ਹੀ ਸਟਾਰਟ ਕੀਤਾ ਸੀਗਾ।
ਅੱਛਾ, ਤੇ ਜਿੱਥੇ ਗੁਰੂ ਸਾਹਿਬ ਦੀਆਂ ਫੋਟੋਆਂ ਤਿਆਰ ਕੀਤੀਆਂ, ਇੱਧਰ ਤੁਸੀਂ ਇਹ ਵੀ ਦੇਖ ਸਕਦੇ ਹੋ ਦਲਜੀਤ ਦੀ ਫੋਟੋ ਹੈ, ਇਹ ਐਸ਼ਵਰਿਆ ਰਾਏ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਹੂਬਹੂ ਜਿਹੜੀ ਤਸਵੀਰ ਹੈ ਤਿਆਰ ਕੀਤੀ ਗਈ, ਇੱਧਰ ਦਿਲਜੀਤ ਦੋਸਾਂਝ ਹੈ।
ਤਾਰੀਫਾਂ ਕਰਦੇ ਨੇ ਜਦੋਂ ਮੈਂ ਕੁਛ ਦਿਖਾਉਂਦਾ ਵਾਂ।
ਤੁਹਾਨੂੰ ਇੱਕ ਐਸੇ ਬੱਚੇ ਦੇ ਨਾਲ ਮਿਲਾਉਣ ਜਾ ਰਹੇ ਜਿਹਦੀ ਉਮਰ ਤੇਰਾਂ ਸਾਲ ਹੈ, ਪਰ ਜਿਹੜੀਆਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਮੱਲਾਂ ਪੂਰੇ ਪੰਜਾਬ ਦੇ ਵਿੱਚ ਮਾਰੀਆਂ। ਸੋ ਸਭ ਤੋਂ ਪਹਿਲੇ ਤੁਹਾਨੂੰ ਜਿਹੜੀ ਤਸਵੀਰ ਹੈ ਉਹ ਦਿਖਾ ਦਿੰਦੇ ਹਾਂ। ਗੁਰੂ ਨਾਨਕ ਸਾਹਿਬ ਦੀ ਤਸਵੀਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਸਾਹਮਣੇ ਨਾਲ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕ੍ਰਿਸ਼ਨ ਜੀ ਦੀ ਫੋਟੋ। ਇਹ ਮਹਿਜ ਤੇਰਾਂ ਸਾਲ ਦਾ ਬੱਚਾ ਹੈ ਜਿਹਦੇ ਵੱਲੋਂ ਇਹ ਸਾਰੀ ਪੇਂਟਿੰਗ ਹੈ ਇਹ ਤਿਆਰ ਕੀਤੀ ਗਈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਬੱਚਾ ਜਿਹਦੇ ਵੱਲੋਂ ਜਿਹੜੀ ਪੇਂਟਿੰਗ ਹੈ ਤਿਆਰ ਕੀਤੀ ਗਈ। ਦੱਸਿਆ ਜਾ ਰਿਹਾ ਕਿ ਜਦੋਂ ਇਹ ਬੱਚਾ ਚਾਰ ਸਾਲ ਦਾ ਸੀਗਾ ਇਹ ਪੇਂਟਿੰਗ ਤਿਆਰ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਬਜਰੰਗ ਬਲੀ ਜੀ ਦੀ ਜਿਹੜੀ ਫੋਟੋ ਹੈ ਉਹ ਸਕੈਚ ਵਗੈਰਾ ਤਿਆਰ ਕੀਤੀ ਜਾ ਰਹੀ ਹੈ। ਹੂਬਹੂ ਇਸ ਤਰੀਕੇ ਨਾਲ ਲੱਗਦਾ ਕਿ ਜਿਹੜਾ ਬਜਰੰਗ ਬਲੀ ਸਾਹਮਣੇ ਜਿਹੜਾ ਵਿਰਾਜਮਾਨ ਹੋ ਗਏ ਹੁਣ। ਬੱਚਾ ਸਾਡੇ ਨਾਲ ਨਾ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ ਤੁਹਾਡਾ?
ਕੀਰਤਜੋਤ ਸਿੰਘ।
ਕੀਰਤ ਜੀ, ਕੀ ਕਹਿਣਾ ਚਾਹੋਗੇ, ਮਤਲਬ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਤੇ ਕਿਸੇ ਕੋਲ ਤੁਸੀਂ ਸਿੱਖੇ ਹੋ ਜਿਹੜੀ ਇੰਨੀ ਸੋਹਣੀ ਤੁਸੀਂ ਪੇਂਟਿੰਗ ਤਿਆਰ ਕੀਤੀ ਹੈ?
ਨਹੀਂ ਜੀ, ਮੈਂ ਕਿਸੇ ਕੋਲੋਂ ਸਿੱਖਿਆ ਨਹੀਂ, ਬਸ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਮੈਨੂੰ ਇਹ ਸਭ ਕੁਛ ਉਹਨਾਂ ਨੇ ਬਖਸ਼ਿਆ ਅਤੇ ਮੈਂ ਬਚਪਨ ਤੋਂ ਹੀ ਕਰਨਾ ਸਟਾਰਟ ਕਰਤਾ ਸੀ। ਮੇਰੇ ਕੋਈ ਮਤਲਬ ਕੋਈ ਕੀਤਾ ਨਹੀਂ ਮੈਂ ਕੋਈ ਕੋਰਸ ਇਹਦੇ ਬਾਰੇ, ਪਰ ਮੈਨੂੰ ਆਉਂਦਾ ਸੀ, ਮੈਂ ਸੈਲਫ ਟੋਟ ਹਾਂ।
ਹੂੰ ਅੱਛਾ, ਤੇ ਆਪਾਂ ਗੱਲ ਕਰੀਏ ਜਿਵੇਂ ਗੁਰੂ ਨਾਨਕ ਸਾਹਿਬ ਦੀ ਤੁਸੀਂ ਫੋਟੋ ਤਿਆਰ ਕੀਤੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਤੇ ਕਿੰਨਾ ਕੁ ਸਮਾਂ ਲੱਗਦਾ ਬਣਾਉਣ ਨੂੰ?
ਮਿਨੀਮਮ ਲੱਗਦਾ ਪੰਜ ਛੇ ਘੰਟੇ ਤਾਂ ਲੱਗਦੇ ਹੀ ਹੈ, ਕਿਸੇ ਵਿੱਚ ਬਾਰਾਂ ਘੰਟੇ ਵੀ ਲੱਗ ਜਾਂਦੇ ਆ ਮੈਕਸੀਮਮ। ਮਤਲਬ ਇਹ ਵੇਰੀ ਕਰਦਾ ਕਿ ਕਿੰਨੀ ਔਖੀ ਹੈ ਡਰਾਇੰਗ ਹੈ, ਕਿੰਨੀ ਉਹਦੇ 'ਚ ਡਿਟੇਲਸ ਹੈ, ਕਿੰਨੀ ਉਹਦੇ 'ਚ ਔਖਾਈ ਹੈ।
ਹੂੰ ਤੇ ਤੁਹਾਨੂੰ ਦੱਸ ਦਈਏ ਜਦੋਂ ਬੱਚਾ ਦਸ ਤੋਂ ਤੇਰਾਂ ਸਾਲ ਦਾ ਜਾਂ ਪੰਦਰਾਂ ਸਾਲ ਦਾ ਹੁੰਦਾ, ਉਹਦੀ ਜਿਹੜਾ ਧਿਆਨ ਆ ਖੇਡਣ ਦੇ ਵਿੱਚ ਹੁੰਦਾ। ਇਹ ਬੱਚੇ ਦੇ ਵਿੱਚ ਟੈਲੈਂਟ ਹੈ ਜਿਹੜਾ ਕੁੱਟ-ਕੁੱਟ ਕੇ ਭਰਿਆ ਹੋਇਆ। ਤੁਹਾਡਾ ਕਦੀ ਮਨ ਨਹੀਂ ਕੀਤਾ ਮੈਂ ਵੀ ਬਾਹਰ ਜਾ ਕੇ ਬੱਚਿਆਂ ਦੇ ਨਾਲ ਖੇਡਾਂ? ਕਿਉਂ ਅਸੀਂ ਅਕਸਰ ਦੇਖਦੇ ਹਾਂ ਜਿਹੜੇ ਛੋਟੇ ਬੱਚੇ ਹੁੰਦੇ ਉਹਨਾਂ ਦਾ ਇੰਨਾ ਜਿਹੜਾ ਮਾਈਂਡ ਹੈ ਸ਼ਾਰਪ ਨਹੀਂ ਹੁੰਦਾ, ਤੇ ਅਸੀਂ ਅਕਸਰ ਦੇਖਦੇ ਹਾਂ ਉਹ ਗਲੀਆਂ ਦੇ ਵਿੱਚ ਖੇਡਦੇ ਹੁੰਦੇ ਆ ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਖੇਡਦੇ ਹੁੰਦੇ ਆ। ਤੁਹਾਡੇ ਮਨ 'ਚ ਕਿਵੇਂ ਆ, ਜਾਂ ਜਿਹੜੇ ਅੱਜ ਕੱਲ੍ਹ ਜਿਹੜੇ ਬੱਚੇ ਹੈ ਗੇਮਾਂ ਦੇ ਵਿੱਚ ਵੜੇ ਹੋਏ ਨੇ?
ਜੀ, ਕਦੀ ਕਦੀ ਮੈਂ ਖੇਡ ਲੈਂਦਾ, ਪਰ ਮੇਰਾ ਜ਼ਿਆਦਾਤਰ ਫੋਕਸ ਇਹਦੇ ਵਿੱਚ ਹੀ ਹੈ, ਮੈਨੂੰ ਮਜ਼ਾ ਇਹਦੇ ਵਿੱਚ ਹੀ ਆਉਂਦਾ ਬਣਾਉਣ 'ਚ।
ਹੂੰ ਤੇ ਜਿਹੜੀ ਇਹ ਤੁਸੀਂ ਹੁਣ ਬਜਰੰਗ ਬਲੀ ਦੀ ਜਿਹੜੀ ਤਿਆਰ ਕਰ ਰਹੇ ਹੋ, ਤੇ ਇਹਨੂੰ ਕਿੰਨਾ ਕੁ ਸਮਾਂ ਲੱਗਿਆ ਤੇ ਕਿੰਨਾ ਕੁ ਸਮਾਂ ਲੱਗੂਗਾ ਹੋਰ?
ਹਾਂਜੀ। ਹਾਲੇ ਤੱਕ ਇਹਦੇ ਵਿੱਚ ਜ਼ਿਆਦਾ ਨਹੀਂ, ਬਸ ਪੰਤਾਲੀ ਕੁ ਮਿੰਟ ਲੱਗੇ ਹੋਣਗੇ, ਲੇਕਿਨ ਹਾਲੇ ਉਹ ਪੂਰਾ ਵੀ ਕੰਪਲੀਟ ਨਹੀਂ ਹੋਇਆ। ਬਾਅਦ 'ਚੋਂ ਫਿਰ ਇਹਦੇ ਵਿੱਚ ਹੁੰਦੀਆਂ ਚੀਜ਼ਾਂ ਬਹੁਤ ਔਖਾ ਕਰਨਾ ਪੈਂਦਾ ਵਿੱਚ, ਤਾਂ ਕਿ ਉਹ ਹੋਰ ਉੱਭਰ ਕੇ ਆਵੇ ਡਰਾਇੰਗ।
ਹੂੰ ਹੂੰ ਜੇ ਆਪਾਂ ਗੱਲ ਕਰੀਏ, ਇਹ ਜਿਹੜਾ ਤੁਸੀਂ ਆਰਟ ਤੁਹਾਡੇ ਵਿੱਚ ਜਿਹੜਾ ਟੈਲੈਂਟ ਹੈ ਕਾਫੀ ਬਹੁਤ ਅੱਛਾ ਹੈ। ਤੁਸੀਂ ਤਸਵੀਰ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ, ਜਿਹਨੇ ਪੰਜਾਬ ਹੀ ਨਹੀਂ ਵਿਦੇਸ਼ਾਂ ਦੀ ਧਰਤੀ ਤੇ ਵੀ ਜਿਹੜੀ ਮੱਲਾਂ ਮਾਰੀਆਂ ਨੇ ਸੰਗੀਤ ਦੇ ਜ਼ਰੀਏ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿਹੜੀ ਹੂਬਹੂ ਜਿਹੜੀ ਸਿੱਧੂ ਮੂਸੇਵਾਲੇ ਜਿਹੜੀ ਤਸਵੀਰ ਹੈ। ਜੇ ਆਪਾਂ ਗੱਲ ਕਰੀਏ ਇਹਦੇ ਵਾਸਤੇ ਕੋਈ ਸਪੈਸ਼ਲ ਪੈਨਸਿਲ ਵਗੈਰਾ ਜਾਂ ਕੋਈ ਪੇਂਟਿੰਗ ਕਲਰ ਜਾਂ ਅਲੱਗ ਤੋਂ ਆਉਂਦੇ ਨੇ ਜਾਂ ਤੁਸੀਂ ਕੋਈ?
ਜੀ, ਕਾਫੀ ਆਰਟ ਮੀਡੀਅਮ ਇੱਦਾਂ ਦੇ ਆਉਂਦੇ ਨੇ, ਜਿਵੇਂ ਗ੍ਰੇਫਾਈਟ ਪੈਨਸਿਲ, ਆਇਲ ਪੇਸਟਲ, ਅਲੱਗ-ਅਲੱਗ ਤਰੀਕੇ ਦੀ ਡਰਾਇੰਗ ਬਣਾਉਣ ਲਈ ਹੁੰਦੇ ਹੈ। ਲੇਕਿਨ ਚੀਜ਼ਾਂ ਅਸੀਂ ਇੱਕ ਪੈਨਸਿਲ ਅਤੇ ਇੱਕ ਪੇਪਰ ਨਾਲ ਵੀ ਮੈਂ ਸਟਾਰਟ ਕੀਤਾ ਸੀ ਅਤੇ ਅਸੀਂ ਉਹਦੇ ਨਾਲ ਵੀ ਬਣਾ ਸਕਦੇ ਹਾਂ। ਕੋਈ ਮਹਿੰਗੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ, ਮੈਂ ਵੀ ਸਸਤੀ ਚੀਜ਼ਾਂ ਤੋਂ ਹੀ ਸਟਾਰਟ ਕੀਤਾ ਸੀਗਾ।
ਅੱਛਾ, ਤੇ ਜਿੱਥੇ ਗੁਰੂ ਸਾਹਿਬ ਦੀਆਂ ਫੋਟੋਆਂ ਤਿਆਰ ਕੀਤੀਆਂ, ਇੱਧਰ ਤੁਸੀਂ ਇਹ ਵੀ ਦੇਖ ਸਕਦੇ ਹੋ ਦਲਜੀਤ ਦੀ ਫੋਟੋ ਹੈ, ਇਹ ਐਸ਼ਵਰਿਆ ਰਾਏ ਹੈ, ਇਹ ਇਹ ਨੂਰ ਚਾਹਲ।
ਨੂਰ ਚਾਹਲ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹੂ ਹੂ ਜਿਹੜੀ ਤਸਵੀਰ ਹੈ ਤਿਆਰ ਕੀਤੀ ਗਈ, ਇੱਧਰ ਦਿਲਜੀਤ ਦੋਸਾਂਝ ਹੈ। ਹੂੰ ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਗੱਲ ਕਰੀਏ, ਤੁਸੀਂ ਸਕੂਲ ਵੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਅੱਠਵੀਂ ਜਮਾਤ 'ਚ ਪੜ੍ਹਦਾ ਹਾਂ।
ਅੱਠਵੀਂ 'ਚ ਪੜ੍ਹਦੇ ਹੋ। ਤੇ ਟੀਚਰਾਂ ਫਿਰ ਦਿੰਦੇ ਫਿਰ ਹੱਲਾਸ਼ੇਰੀ?
ਹਾਂਜੀ, ਟੀਚਰਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਕਰਦਾ ਵਾਂ ਇੱਦਾਂ, ਮੈਨੂੰ ਐਪਰੀਸ਼ੀਏਟ ਕਰਦੇ ਨੇ, ਕਾਫੀ ਤਾਰੀਫਾਂ ਕਰਦੇ ਨੇ ਜਦੋਂ ਮੈਂ ਕੁਛ ਦਿਖਾਉਂਦਾ ਵਾਂ, ਪਾਉਂਦਾ ਵਾਂ, ਤਾਂ ਉਹ ਬਹੁਤ ਤਾਰੀਫ ਕਰਦੇ ਨੇ,
ਤੇ ਜਿਹੜੇ ਨਾਲ ਦਾ ਜਿਹੜਾ ਫਰੈਂਡ ਸਰਕਲ ਆ, ਉਹਨਾਂ ਦਾ ਮਤਲਬ ਕਿ ਕਿਸ ਤਰੀਕੇ ਦਾ ਫਿਰ ਸੰਯੋਗ ਹੈ ਜਾਂ ਮਿਲਦਾ, ਜਾਂ ਉਹ ਕਹਿੰਦੇ ਹਾਂ ਵੀ ਬੜੀ ਅੱਛੀ ਜਿਹੜੀ ਡਰਾਇੰਗ ਹੈ ਤਿਆਰ ਕਰਦਾ ਹੈ, ਕਿਸ ਤਰੀਕੇ ਨਾਲ ਮਤਲਬ ਕਿ?
ਬਹੁਤ ਤਾਰੀਫਾਂ ਕਰਦੇ ਨੇ। ਮੈਂ ਮਤਲਬ ਜਿਵੇਂ ਕੋਈ ਪਾਉਂਦਾ ਵਾਂ, ਮੈਂ ਬਣਾਉਂਦਾ ਵਾਂ, ਮੈਨੂੰ ਹਰ ਵਾਰੀ ਬੋਲਦੇ ਜ਼ਰੂਰ ਹੈ ਕਿ ਬਹੁਤ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ।
ਹੂੰ ਅੱਛਾ, ਜੇ ਕਿਰਤ, ਜੇ ਆਪਾਂ ਗੱਲ ਕਰੀਏ, ਤੁਸੀਂ ਫਿਊਚਰ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ? ਕਾਫੀ ਜਿਹੜਾ ਅੱਛਾ ਆਰਟ ਹੈ ਤੁਹਾਡਾ। ਜੇ ਆਪਾਂ ਗੱਲ ਕਰੀਏ, ਗੁਰੂ ਸਾਹਿਬ ਦੀਆਂ ਜਿਹੜੀਆਂ ਫੋਟੋਆਂ ਵੀ ਤਿਆਰ ਕੀਤੀਆਂ, ਇੱਧਰ ਸਿੰਗਰ ਨੇ ਉਹਨਾਂ ਦੀ ਫੋਟੋ ਵੀ ਤੁਸੀਂ ਤਿਆਰ ਕੀਤੀਆਂ, ਤੁਸੀਂ ਫਿਊਚਰ ਦੇ ਵਿੱਚ ਕਰਨਾ ਕੀ ਚਾਹੁੰਦੇ ਹੋ?
ਮੈਂ ਇਹਨੂੰ ਹੀ ਇੰਪਰੂਵ ਕਰਕੇ ਆਪਣੇ ਪੈਸ਼ਨ ਨੂੰ ਹੋਰ ਵਧਾਉਣਾ ਚਾਹੁੰਦਾ ਵਾਂ, ਕਿਉਂਕਿ ਇਹੀ ਮੈਂ ਬਚਪਨ ਤੋਂ ਕੀਤਾ ਅਤੇ ਮੈਂ ਇਹੀ ਕਰਨਾ ਚਾਹੁੰਦਾ। ਮੈਂ ਹੋਰ ਕੋਈ ਔਖੀ ਚੀਜ਼ 'ਚ ਨਹੀਂ ਪੈਣਾ ਚਾਹੁੰਦਾ। ਜੋ ਮੈਨੂੰ ਆਉਂਦਾ ਮੈਂ ਉਹੀ ਪੈਸ਼ਨ ਨੂੰ ਫੋਲੋ ਕਰਾਂਗਾ।
ਜੇ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ 'ਤੇ ਤੁਹਾਡੇ ਜਿਹੜੇ ਕਾਫੀ ਚਰਚੇ ਨੇ, ਤੇ ਫਿਰ ਕਿਸੇ ਦੀ ਕੋਲ ਵਗੈਰਾ ਵੀ ਆਉਂਦੀ ਹੈ ਜਾਂ ਮੈਸੇਜ ਵਗੈਰਾ ਵੀ ਆਉਂਦਾ ਹੋਣਾ ਤੁਹਾਨੂੰ, ਹਾਂ ਵੀ ਆਪਾਂ ਸਿੱਖਣਾ ਚਾਹੁੰਦੇ ਹਾਂ ਜਾਂ ਸਾਨੂੰ ਵੀ ਇਹੋ ਜਿਹੀ ਜਿਹੜੀ ਪੇਂਟਿੰਗ ਹੈ ਤਿਆਰ ਕਰਕੇ ਦਿਓ, ਕਦੀ ਆਇਆ?
ਆਉਂਦੇ ਨੇ ਕਾਫੀ, ਲੇਕਿਨ ਜ਼ਿਆਦਾਤਰ ਉਹੀ ਚੀਜ਼ਾਂ 'ਤੇ ਆਉਂਦੇ ਆ ਕਿ ਸਾਡੀ ਪੇਂਟਿੰਗ ਤਿਆਰ ਕਰਕੇ ਦੇਵੋ ਸਾਡੇ ਲਈ, ਕਮਿਸ਼ਨ ਆਰਟ ਵਰਕ। ਲੇਕਿਨ ਮੈਂ ਹਾਲੇ ਕਰਨਾ ਨਹੀਂ ਚਾਹੁੰਦਾ, ਕਿਉਂਕਿ ਮੈਂ ਆਰਟ ਦੇ ਨਾਲ ਨਾਲ ਪੜ੍ਹਾਈ ਵੱਲ ਵੀ ਧਿਆਨ ਦੇਣਾ ਚਾਹੁੰਦਾ ਆਪਣਾ।
ਹੂੰ ਤੇ ਸਟੱਡੀ 'ਚ ਫਿਰ ਟਾਈਮ ਕੱਢ ਪਾਉਂਦੇ ਹੋ ਤੁਸੀਂ ਪੂਰਾ?
ਹਾਂਜੀ ਜੀ, ਕੱਢ ਲੈਂਦਾ ਵਾਂ ਅਤੇ ਮਤਲਬ ਵਧੀਆ ਪੜ੍ਹਾਈ ਚੱਲ ਰਹੀ ਅੱਜ ਕੱਲ੍ਹ ਵੀ।
ਅੱਛਾ, ਤੇ ਗੁਰੂ ਸਾਹਿਬ ਦੀ ਮਿਹਰ ਹੈ, ਚੱਲੀ ਜਾਂਦਾ।
ਹਾਂਜੀ।
ਸੋ ਜਿਹੜੇ ਪੇਰੈਂਟਸ ਨੇ ਕੀਰਤ ਜੋਤ, ਜਿਹੜਾ ਤੇਰਾਂ ਸਾਲ ਦੀ ਉਮਰ ਹੈ, ਜਿਹੜੇ ਪੇਰੈਂਟਸ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਇਹ ਫਾਦਰ ਨੇ, ਇਹ ਜਿਹੜਾ ਬ੍ਰਦਰ ਹੈ ਕੀਰਤ ਦਾ, ਤੇ ਇਹ ਮਾਤਾ ਜੀ ਨੇ।
ਕੀ ਕਹਿਣਾ ਚਾਹੋਗੇ ਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਦੇ ਵਿੱਚ ਜਿਹੜਾ ਕਾਫੀ ਟੈਲੈਂਟ ਹੈ? ਅਸੀਂ ਅਕਸਰ ਜਦੋਂ ਮਾਰਕੀਟ ਵਿੱਚ ਜਾਂਦੇ ਹਾਂ, ਸੀਨਰੀ ਵਗੈਰਾ ਲੈਣ ਲੈਣ ਜਾਂਦੇ ਹਾਂ ਗੁਰੂ ਸਾਹਿਬ ਦੀਆਂ, ਤੇ ਹੂਬਹੂ ਉਸ ਤਰੀਕੇ ਜਿਹੜੀ ਤਿਆਰ ਕੀਤੀ ਹੈ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਜੀ। ਕਈ ਵਾਰੀ ਅਸੀਂ ਫਰੇਮ ਕਰਾਉਣ ਜਾਂਦੇ ਹਾਂ, ਜਿਵੇਂ ਉੱਥੇ ਮਿਲਦੇ ਨੇ ਲੋਕ, ਦੇਖਦੇ ਨੇ, ਸਾਨੂੰ ਦਿਓ ਜੀ ਆਪਣਾ ਕੰਟੈਕਟ ਨੰਬਰ, ਅਸੀਂ ਬਣਵਾਉਣਾ ਚਾਹੁੰਦੇ ਹਾਂ, ਅਸੀਂ ਪੇ ਕਰਾਂਗੇ। ਪਰ ਮੈਂ ਇਹਦੇ ਵਿੱਚ ਪਾਉਣਾ ਨਹੀਂ ਚਾਹੁੰਦਾ ਹਾਲੇ। ਅਸੀਂ ਸੋਚਿਆ ਵੀ ਉਮਰ ਦੇ ਲਿਹਾਜ਼ ਨਾਲ ਛੋਟਾ ਵਾ ਹਾਲੇ, ਆਪਣੀ ਪੜ੍ਹਾਈ ਵੱਲ ਪੂਰਾ ਧਿਆਨ ਦੇਵੇ। ਚਲੋ ਇਹ ਇਹਦਾ ਸ਼ੌਂਕ ਹੈ, ਇਹਨੂੰ ਨਾਲ ਨਾਲ ਕਰੇ, ਲੇਕਿਨ ਪੈਸੇ ਦੇ ਮਾਮਲੇ 'ਚ ਹਾਲੇ ਨਹੀਂ ਜਾਣਾ ਚਾਹੀਦਾ।
ਮਾਤਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਅਸੀਂ ਅਕਸਰ ਦੇਖਦੇ ਹਾਂ ਜਦੋਂ ਬੱਚੇ ਛੋਟੇ ਹੁੰਦੇ ਆ ਤੇ ਉਹਨਾਂ ਵੱਲ ਤਾਂ ਉਹਨਾਂ ਦਾ ਜਿਹੜਾ ਧਿਆਨ ਆ ਖੇਡਾਂ ਦੇ ਵੱਲ ਹੁੰਦਾ ਸੀ, ਖੇਡ ਲਈਏ, ਜਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਗੇਮਾਂ ਦੇ ਵਿੱਚੋਂ ਬਾਹਰ ਨਹੀਂ ਆਉਂਦੇ ਜਾਂ ਫੋਨਾਂ ਦੇ ਵਿੱਚ ਲੱਗੇ ਹੋਏ ਨੇ, ਪਰ ਬੱਚੇ ਦੇ ਵਿੱਚ ਕਾਫੀ ਅੱਛਾ ਟੈਲੈਂਟ ਹੈ, ਪੰਜਾਬ ਦੇ ਵਿੱਚ ਕਾਫੀ ਜਿਹੜਾ ਨਾਮ ਕਮਾਇਆ ਸੋਸ਼ਲ ਮੀਡੀਆ ਦੇ ਜ਼ਰੀਏ, ਕੀ ਕਹਿਣਾ ਚਾਹੋਗੇ?
ਬਸ ਜੀ, ਇਹ ਮਹਾਰਾਜ ਦੀ ਕਿਰਪਾ ਹੈ ਜੀ, ਬਸ ਸਭ ਕੁਛ ਬਸ ਉਹਦੀ ਬਖਸ਼ਿਸ਼ ਹੈ, ਜੋ ਉਹਨੇ ਬਖਸ਼ਿਸ਼ ਕੀਤੀ ਹੈ ਬਸ ਉਹਨੂੰ ਕਿੰਨਾ ਸੰਭਾਲ ਕੇ ਰੱਖੇ ਜੀ, ਬਸ ਮੈਂ ਤਾਂ ਇਹੀ ਕਹਾਂਗੀ।
ਆਪਾਂ ਗੱਲ ਕਰੀਏ ਤਾਂ ਫਿਰ ਚਰਚੇ ਵੀ ਹੁੰਦੇ ਹੋਣੇ, ਭਾਵੇਂ ਆਂਢ ਗੁਆਂਢ ਦੀ ਗੱਲ ਕਰ ਲਈਏ, ਭਾਵੇਂ ਰਿਸ਼ਤੇਦਾਰ ਦੀ ਗੱਲ ਕਰ ਲਈਏ।
ਹਾਂਜੀ, ਚਰਚੇ ਤਾਂ ਬਹੁਤ ਹੁੰਦੇ ਆ ਜੀ, ਫੈਨ ਫੋਲੋਇੰਗ ਮਿਲਦੇ ਨੇ ਜਦੋਂ ਲੋਕ ਉੱਥੇ ਦੇਖਦੇ ਨੇ, ਜਾਣਦੇ ਹੀ ਹੁੰਦੇ ਨੇ ਪਹਿਲਾਂ ਤੋਂ ਹੀ ਵੀ ਇਹ ਤਾਂ ਉਹ ਹੈ ਜੀ, ਤੁਸੀਂ ਉਹਦੇ ਫਾਦਰ ਹੋ? ਹਾਂਜੀ। ਬੜਾ ਪ੍ਰਾਊਡ ਫੀਲ ਹੁੰਦਾ ਜੀ, ਬਹੁਤ ਮਤਲਬ ਅੱਛਾ ਲੱਗਦਾ ਸੁਣ ਕੇ। ਚਲੋ ਮਤਲਬ ਕਿ ਕੋਈ ਅੱਛਾ ਕੰਮ ਕਰ ਰਿਹਾ ਵੈ, ਮਤਲਬ ਅੱਛੇ ਰਾਹ ਵੱਲ ਤੁਰਿਆ ਹੋਇਆ ਵੈ, ਗੁਰੂ ਸਾਹਿਬ ਦੇ ਬਣਾਉਂਦਾ ਵੈ ਚਿੱਤਰ, ਅਤੇ ਬਹੁਤ ਹੀ ਮਤਲਬ ਪ੍ਰਾਊਡ ਫੀਲ ਹੁੰਦਾ ਇਸ ਚੀਜ਼ ਦਾ।
ਬਿਲਕੁਲ। ਜੇ ਆਪਾਂ ਗੱਲ ਕਰੀਏ, ਅਸੀਂ ਅਕਸਰ ਦੇਖਦੇ ਹਾਂ ਜਿਹੜੇ ਛੋਟੇ ਬੱਚੇ ਨੇ ਖੇਡਾਂ ਦੇ ਵੱਲ ਰੁਝਾਨ ਜਿਹੜਾ ਉਹਨਾਂ ਦਾ ਜ਼ਿਆਦਾ ਹੁੰਦਾ, ਤੇ ਤੁਸੀਂ ਜਦੋਂ ਘਰੇ ਆਉਂਦੇ ਹੋ ਬੱਚਾ ਫਿਰ ਪੇਂਟਿੰਗ ਵਗੈਰਾ ਕਰਦਾ ਹੁੰਦਾ?
ਹਾਂ, ਇਹ ਤਕਰੀਬਨ ਪੇਂਟਿੰਗ 'ਚ ਹੀ ਮਿਲਦਾ ਵਾ। ਰਾਤ ਨੂੰ ਕੋਈ ਬਾਰਾਂ ਵਜੇ ਉੱਠੋ ਜੇ ਤਾਂ ਵੀ ਉਹਦੇ ਵਿੱਚ ਹੀ ਲੱਗਾ ਹੁੰਦਾ ਵਾ, ਕਈ ਵਾਰੀ ਦੋ ਵਜੇ ਤੱਕ ਵੀ ਲੱਗਾ ਹੁੰਦਾ ਵਾ। ਅਸੀਂ ਤਾਂ ਚਲੋ ਸੌ ਜਾਂਦੇ ਹਾਂ, ਲੇਕਿਨ ਇਹ ਲੱਗਾ ਰਹਿੰਦਾ ਵਾ। ਇਹਨੂੰ ਮਤਲਬ ਇੱਕ ਮਹਾਰਾਜ ਵੱਲੋਂ ਗੋਡ ਗਿਫਟ ਹੈ ਨਾ ਜਿਹੜਾ, ਮਿਹਰ ਸਾਹਿਬ ਉਹਨਾਂ ਦੀ, ਬਸ ਉਹਨਾਂ ਦੀ ਬਦੌਲਤ ਹੀ ਹੋ ਰਿਹਾ ਜੀ ਸਰ।
ਗੁਰੂ ਸਾਹਿਬ ਦੀ ਮਿਹਰ ਹੈ, ਸੋ ਉਹਨਾਂ ਦਾ ਜਿਹੜਾ ਬ੍ਰਦਰ ਹੈ ਉਹ ਵੀ ਨਾਲ ਹੈ। ਜੇ ਆਪਾਂ ਗੱਲ ਕਰੀਏ, ਕਹਿੰਦੇ ਨਾ ਜਿਹੜਾ ਭਰਾਵਾਂ ਦਾ ਸਾਥ, ਜਿਹੜਾ ਰਾਮ ਲਖਣ ਉਹਦੇ ਵਾਲਾ ਜਿਹੜਾ ਕਾਫੀ ਜਿਹੜਾ ਨੇੜਤਾ ਹੁੰਦੀ ਹੈ ਜਾਂ ਪਿਆਰ ਹੁੰਦਾ ਹੈ, ਤੇ ਤੁਹਾਨੂੰ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਫਰੈਂਡਸ ਫਰੈਂਡ ਸਰਕਲ ਦੇ ਵਿੱਚ ਵੀ ਆਂਢ ਗੁਆਂਢ ਵੀ ਜਿਹੜੇ ਚਰਚੇ ਕਰਦੇ ਬੱਚੇ ਦੇ?
ਬਸ ਜੀ, ਕਾਫੀ ਪ੍ਰਾਊਡ ਮਹਿਸੂਸ ਹੁੰਦਾ ਵਾ ਜਦੋਂ ਵੀ ਫਰੈਂਡਸ ਵੀ ਕਹਿੰਦੇ ਨੇ ਕਿ ਆਪਾਂ ਇਹ ਦੇਖੀ ਫੋਟੋ ਜਿਹੜੀ ਬਣਾ ਰਹੇ ਨੇ। ਮਤਲਬ ਇਹ ਹੈ ਕਿ ਕੁਝ ਵਰਡਸ ਵਿੱਚ ਡਿਸਕ੍ਰਾਈਬ ਨਹੀਂ ਕਰ ਸਕਦੇ ਉਹ ਇਮੋਸ਼ਨ ਨੂੰ, ਜਦੋਂ ਵੀ ਮਤਲਬ ਅੰਦਰ ਫੀਲ ਹੁੰਦਾ ਵਾ। ਬਸ ਇਹੀ ਹੈ ਵਾਹਿਗੁਰੂ ਜੀ ਦੀ।
ਪ੍ਰਾਊਡ ਫੀਲ ਹੁੰਦਾ।
ਬਹੁਤ ਜੀ, ਬਹੁਤ ਜ਼ਿਆਦਾ।
ਤੇ ਆਪਾਂ ਗੱਲ ਕਰੀਏ ਸਟੱਡੀ ਦੀ ਗੱਲ ਕਰ ਲਈਏ, ਜਿਵੇਂ ਬੱਚੇ ਨੇ ਬੱਚੇ ਦੇ ਨਾਲ ਗੱਲਬਾਤ ਹੋਈ, ਬੱਚੇ ਦਾ ਇਹ ਕਹਿਣਾ ਸੀ ਜਿਹੜਾ ਪੰਜ ਪੰਜ ਛੇ ਛੇ ਘੰਟੇ ਹੈ ਉਹ ਇੱਕ ਸਕੈਚ ਕਰਨ ਨੂੰ ਲੱਗ ਜਾਂਦੇ ਆ, ਤੇ ਆਪਾਂ ਗੱਲ ਕਰੀਏ ਫਿਰ ਸਟੱਡੀ ਦਾ ਕਿਸ ਤਰੀਕੇ ਨਾਲ ਮਤਲਬ ਮੈਨੇਜ ਕਰਦੇ ਨੇ ਸਟੱਡੀ, ਫਿਰ ਆ ਰਹੇ ਫਿਰ ਨੰਬਰ ਵਨ 'ਤੇ ਜਾਂ ਫਿਰ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਪੇਸ਼ੀ ਰਹਿ ਜਾਂਦੀ ਹੈ?
ਨਹੀਂ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਸਟਾਰ ਆਫ the year ਆਉਂਦਾ ਹਮੇਸ਼ਾ ਸਕੂਲ ਦੇ ਵਿੱਚ, ਨਾਈਨਟੀ ਸੈਵਨ ਪਰਸੈਂਟ ਆਉਂਦੇ ਆ, ਕਾਹਦੀ ਕਮੀ ਪੇਸ਼ੀ ਰਹਿਣੀ ਹੈ। ਇਹ ਹੈ ਕਿ ਆਪਣੇ ਟਾਈਮ ਨੂੰ ਪੂਰਾ ਇਹਨੇ ਮਤਲਬ ਪੂਰਾ ਡਿਵਾਈਡ ਕਰਕੇ ਰੱਖਿਆ ਹੋਇਆ ਵਾ, ਜਿਹਦੇ ਕਰਕੇ ਬਸ ਚੱਲੀ ਜਾਂਦਾ ਵਾ।
ਸੋ ਇਹ ਕੀਰਤ ਦੇ ਪਰਿਵਾਰ ਸੀ, ਉਹਨਾਂ ਦੀ ਮਾਤਾ ਨਾਲ ਵੀ ਗੱਲ ਕਰਾਈ ਹੈ, ਜਿਹੜੇ ਉਹਨਾਂ ਦੇ ਬ੍ਰਦਰ ਹੈ ਉਹਨਾਂ ਨਾਲ ਵੀ ਗੱਲ ਕਰਾਈ, ਫਾਦਰ ਦੇ ਨਾਲ ਵੀ ਗੱਲਬਾਤ ਕਰਾਈ ਹੈ। ਸੋ ਜਿਹੜਾ ਇਸ ਬੱਚੇ ਦੇ ਵਿੱਚ ਟੈਲੈਂਟ ਹੈ ਉਹ ਕੁੱਟ-ਕੁੱਟ ਕੇ ਭਰਿਆ ਹੋਇਆ। ਉਹਨਾਂ ਦਾ ਇਹੀ ਕਹਿਣਾ ਮੈਂ ਫਿਊਚਰ ਦੇ ਵਿੱਚ ਇਸੇ ਪੇਂਟਿੰਗ ਨੂੰ ਲੈ ਕੇ ਆਪਣੇ ਫਿਊਚਰ ਦੇ ਵਿੱਚ ਕੁਛ ਨਾ ਕੁਛ ਕਰਨਾ ਚਾਹੁੰਦਾ। ਮੈਂ Rahul Arora, P T C news, Ludhiana.